ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦੀ ਭੇਡਾਂ ਦੇਖੀਆਂ ਨੇ ਖੇਡਦੀਆਂ? ਗੂਗਲ ਸਰਚ ਕਰਿਓ। ਜਿੱਥੇ ਇੱਕ ਭੇਡ ਡੁੱਬਦੀ ਹੈ, ਮਗਰੇ ਸਾਰੇ ਛਾਲਾਂ ਮਾਰ ਦਿੰਦੀਆਂ ਨੇ। ਸੋ ਇਹੋ ਹੀ ਹਾਲ ਜਿਹੜੀ ਹੈ ਇਹ ਸੋਸ਼ਲ ਮੀਡੀਆ ਦੀ ਹੈ। ਇੱਕ ਕੋਈ ਗਿੱਟਲ ਜਿਹਾ ਉੱਠ ਕੇ ਨਾ ਮੂੰਹ ਨਾ ਮੱਥਾ ਤੇ ਵੀਡੀਓ ਪਾਉਂਦਾ, ਸਾਰੇ ਉੱਲੂ ਦੇ ਪੱਠੇ ਦੇ ਮਗਰ ਲੱਗ ਤੁਰਦੇ ਨੇ। ਆ ਹੁਣੇ ਹੀ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਹੋਈ ਬਗੇਸ਼ਵਰ ਧਾਮ ਵਾਲੇ ਦੀ। ਉਹਦੇ ਬਿਆਨ ਨੂੰ ਜਾਣਬੁੱਝ ਕੇ ਇਹਨਾਂ ਲੋਕਾਂ ਨੇ ਬਦਲਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਸਿੱਖਾਂ ਦੀ ਜਾਨ ਨੂੰ ਖਤਰਾ ਪੈਦਾ ਕੀਤਾ ਜਾ ਸਕੇ, ਹਿੰਦੂ ਸਿੱਖਾਂ ਦੇ ਵਿੱਚ ਕਲੈਸ਼ ਕੀਤਾ ਜਾ ਸਕੇ ਅਨਨੈਸੈਸਰੀ। ਉਹ ਬੰਦਾ ਦਰਬਾਰ ਸਾਹਿਬ ਆ ਕੇ ਮੱਥਾ ਟੇਕਦਾ, ਤੁਹਾਡੇ ਗੁਰੂ ਨੂੰ ਚੰਗਾ ਚੰਗਾ ਕਹਿੰਦਾ ਹੈ, ਸਿੱਖਾਂ ਨੂੰ ਭਰਾ ਕਹਿੰਦਾ ਹੈ। ਤੇ ਇਹ ਜਿਹੜੇ ਜਿਨ੍ਹਾਂ ਦੇ ਮਾਮੇ ਨਾ ਮੌਲਵੀ ਨੇ, ਇਹ ਸਾਰੇ ਦੇ ਨਾ ਡੀਐਨਏ 'ਚ ਦਿੱਕਤ ਹੈ। ਭਾਵੇਂ ਕੋਈ ਮਜ਼ਦੂਰ ਹੋਵੇ, ਭਾਵੇਂ ਕੋਈ ਸੇਠ ਹੋਵੇ, ਸਾਰੇ ਡੀਐਨਏ ਗੜਬੜ ਹੈ। ਸੋ ਅੰਨ੍ਹੇਵਾਹ ਪਾਤਾ। ਚਲੋ ਅਸੀਂ ਅਸੀਂ ਆਏ ਅੱਗੇ, ਬਾਬਾ ਹਰਜੀਤ ਸਿੰਘ ਹੁਣੀ ਅੱਗੇ ਆਏ ਤੇ ਇਹ ਕੰਮ ਨਿਬੇੜਿਆ ਪਰ ਮਿਲ ਕੇ। ਇਹੋ ਕੁਝ ਹੋਇਆ ਨਾਨਕਸਰ। ਨਾਨਕਸਰ ਜਦ ਅਸੀਂ ਬੈਠੇ ਹਾਂ, ਮੀਟਿੰਗ ਇਹ ਹੋਈ ਹੈ, ਅੰਦਰ ਮਤਾ ਪਾਇਆ ਗਿਆ ਕਿ ਦੋ ਕੰਮ ਨਹੀਂ ਕਰਨੇ। ਇੱਕ ਤੇ ਮਹਿਰੋਂ ਦਾ ਨਾਮ ਨਹੀਂ ਲੈਣਾ ਕਿਸੇ ਨੇ, ਦੂਸਰਾ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ, ਗੁਨੇ ਗੁਨੇਗਾਰ ਨੂੰ ਗੁਨੇਗਾਰ ਕਹਿਣਾ ਤੇ ਜਿਹੜਾ ਮਹਿਰੋਂ ਆ ਉਹਦਾ ਕੋਈ ਜ਼ਿਕਰ ਨਹੀਂ ਕਰਨਾ ਕਿਸੇ ਨੇ, ਕਿਉਂਕਿ ਉਹਨੇ ਕੁਝ ਗਲਤ ਨਹੀਂ ਕੀਤਾ, ਠੀਕ ਹੈ। ਪਰ ਜਦੋਂ ਸਟੇਜ 'ਚ ਬਹਿੰਦੇ ਹਾਂ, ਸਿਰਫ ਮੈਂ ਐਸਾ ਬਿਆਨ ਨੌ ਮਿੰਟ 'ਚ ਦੇਣਾ ਹੈ ਕਿ ਜਿਹੜੇ ਗੁਨੇਗਾਰ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਸੰਪਰਦਾਵਾਂ ਬਚਾਉਣ ਦੀ ਗੱਲ ਕੀਤੀ ਹੈ ਤੇ ਇਹਨਾਂ ਮਿਸ਼ਨਰੀ ਕਤੀੜ ਤੇ ਆਈਐਸਆਈ ਦੇ ਜਿਹੜੇ ਗੁਰਗ ਇਹਨਾਂ ਦੀ ਗੱਲ ਕੀਤੀ ਹੈ। ਉਹਦੇ ਬਾਅਦ ਕੋਈ ਬੋਲਿਆ ਨਹੀਂ। ਤੁਸੀਂ ਦੇਖੋ ਜਿੱਥੇ ਉਹ ਐਫ ਆਈ ਆਰ ਦੇ ਰਹੇ ਨੇ ਉਹਦੇ ਵਿੱਚ ਅਸੀਂ ਨਹੀਂ ਹੈਗੇ, ਕਿਉਂਕਿ ਅਸੀਂ ਮੈਂ ਬਾਬਾ ਗੁਲਾਬ ਸਿੰਘ ਹੋਣੀ, ਬਾਬਾ ਹਰਜੀਤ ਸਿੰਘ ਰਸ- ਰਸੂਲਪੁਰ ਤੇ ਅਸੀਂ ਕਾਫੀ ਜਾਣੇ ਤੋਂ ਵਾਕਆਊਟ ਕਰ ਗਏ ਸੀਗੇ, ਕਿਉਂਕਿ ਅਸੀਂ ਇਸ ਕੰਮ 'ਚ ਕਦੀ ਹਿੱਸੇਦਾਰ ਨਹੀਂ, ਕਿਉਂਕਿ ਮਹਿਰੋਂ ਦੇ ਉੱਤੇ ਐਫ ਆਈ ਆਰ ਬਣਦੀ ਕਿਸ ਧਾਰਾ ਦੇ ਅੰਦਰ ਮੈਨੂੰ ਇਹ ਨਹੀਂ ਸਮਝ ਆਈ, ਉਹਨੇ ਕੀ ਐਸਾ ਕੀਤਾ ਵੀ ਧਾਰਾ ਬਣੀ ਹੈ ਨਾ। ਸੋ ਉਦੋਂ ਬਾਬੇ ਲੱਖੇ ਨੂੰ ਕਿਹਾ ਸੀ ਕਿ ਫਿਰ ਅਸੀਂ ਉੱਠ ਕੇ ਆ ਜਾਂਦੇ ਹਾਂ। ਉਹ ਜਿਹੜੀ ਵੀਡੀਓ ਪਈ ਹੈ ਹੋਟਲ ਦੀ, ਆ ਜਿਹੜੇ ਕੁਝ ਖੋਤੇ ਦੇ ਬੱਚੇ ਵੀਡੀਓ ਗਲਤ ਘੁਮਾ ਰਹੇ ਨੇ, ਦੇਖੋ ਜੀ ਆਰ ਐਸ ਐਸ ਦੇ ਬੰਦੇ। ਓਏ ਉੱਲੂ ਦੇ ਪੱਠਿਓ, ਤੁਸੀਂ ਤੁਹਾਡਾ ਰਵੀ ਸਿੰਘ ਸਿੱਖਾਂ ਦਾ ਕਰੋੜਾਂ ਰੁਪਏ ਇਕੱਠਾ ਕਰਕੇ ਤੇ ਮੁਸਲਮਾਨ ਕੰਟਰੀ ਨੂੰ ਖਵਾਵੇ ਤੇ ਉਹਨੂੰ ਕਹਿੰਦੇ ਸਿੱਖਾਂ ਦੀ ਪੱਗ ਦੀ ਪਹਿਚਾਣ ਬਾਹਰ ਬਣਾਈ ਹੈ, ਤੇ ਇੱਕ ਨਿਹੰਗ ਸਿੰਘ ਇੱਥੇ ਲੰਗਰ ਲਾ ਦੇ ਅਯੋਧਿਆ 'ਚ ਤੇ ਤੁਹਾਨੂੰ ਦਿੱਕਤ ਹੋ ਜਾਂਦੀ ਹੈ ਵੀ ਸਾਡੀ ਤੇ ਉਹ ਜਨਮ ਭੂਮੀ ਹੈ ਅਯੋਧਿਆ। ਗੁਰੂ ਕਲਗੀਧਰ ਦਾ ਬਚਨ ਹੈ, ਤਿੰਨ ਬੇਦੀਆਂ ਕੀ ਕੁਲ ਵਿਖੇ ਪ੍ਰਗਟਿਓ ਨਾਨਕ ਰਾਏ। ਕਿਨ ਬੇਦੀਆਂ ਕੀ ਕੁਲ ਵਿਖੇ ਬਈ? ਕਿਹੜੇ ਬੇਦੀ ਸੀ ਜਿਨ੍ਹਾਂ ਦੇ ਕੁਲ 'ਚ ਗੁਰੂ ਨਾਨਕ ਸਾਹਿਬ ਪ੍ਰਗਟ ਹੁੰਦੇ ਨੇ? ਸੋ ਇਹਦੇ ਤੋਂ ਇਸ ਪੰਕਤੀ ਤੋਂ ਦਿੱਕਤ ਸਿਰਫ ਮੁਸਲਮਾਨਾਂ ਦੇ ਬੱਚਿਆਂ ਨੂੰ ਹੋਏਗੀ। ਆਪਣਾ ਡੀਐਨਏ ਚੈੱਕ ਕਰਵਾਓ, ਮੈਂ ਮਜ਼ਾਕ ਨਹੀਂ ਕਰ ਰਿਹਾ, ਕਿਉਂਕਿ ਅੰਗਰੇਜ਼ ਵੀ ਆਏ ਨੇ, ਮੁਸਲਮਾਨ ਵੀ ਆਏ ਨੇ, ਹੋਰ ਬੜੀਆਂ ਪ੍ਰਜਾਤੀਆਂ ਆਈਆਂ ਨੇ, ਤੇ ਜਦੋਂ ਇੱਕ ਵਿਹੜੇ 'ਚ ਬੜੇ ਜਣੇ ਗੇੜੇ ਮਾਰਦੇ ਹੋਣ ਨਾ, ਤੇ ਫਿਰ ਪਿੰਡ ਵਾਲੇ ਸ਼ੱਕ ਕਰਦੇ ਹੀ ਹੈ। ਸੋ ਚੈੱਕ ਕਰਵਾਓ।
ਉਹ ਜਦੋਂ ਮਤਾ ਨਹੀਂ ਹੋਇਆ, ਅਸੀਂ ਸਾਰੇ ਹੋਟਲ ਚਲੇ ਗਏ, ਉੱਥੇ ਮੀਟਿੰਗ ਕੀਤੀ ਹੈ ਵੀ ਇਹ ਗਲਤ ਹੋਇਆ। ਬਾਬਾ ਲੱਖੇ ਦੇ ਸਾਨੂੰ ਫੋਨ ਵੀ ਆਏ, ਵਾਪਸ ਆਓ। ਬਾਬੇ ਗੁਲਾਬ ਸਿੰਘ ਨੇ ਬੜੀ ਰੂਡਲੀ ਗੱਲ ਕੀਤੀ, ਖੈਰ ਮੈਂ ਤਾਂ ਨਹੀਂ ਨਹੀਂ ਰੂਡਲੀ ਕੀਤੀ, ਪਰ ਅਸੀਂ ਨਹੀਂ ਵਾਪਸ ਗਏ। ਇਹ ਉਹ ਮੀਟਿੰਗ ਸੀਗੀ ਵੀ ਜਦ ਗੱਲ ਇਹ ਹੋਈ ਸੀ, ਉਹ ਤੇ ਬੋਲੇ ਵੀ ਨਹੀਂ, ਨਾ ਬਾਬਾ ਗੁਲਾਬ ਸਿੰਘ ਬੋਲੇ, ਨਾ ਬਾਬਾ ਹਰਜੀਤ ਸਿੰਘ ਬੋਲੇ, ਕਿਉਂਕਿ ਸਭ ਨਾਰਾਜ਼ ਹੋ ਗਏ ਸੀ ਵੀ ਗੱਲ ਤੇ ਹੋਈ ਹੈ, ਜਿਹੜਾ ਜਿਹੜੀ ਇਹਦਾ ਮੀਟਿੰਗ ਹੋਈ ਹੈ ਉਹ ਦੋ ਚੀਜ਼ਾਂ ਤੇ ਹੋਈ ਹੈ, ਇੱਕ ਤੇ ਮਹਿਰੋਂ ਤੇ ਨਹੀਂ ਬੋਲਣਾ, ਦੂਜਾ ਜਿਹੜਾ ਅਸੀਂ ਗੁਨੇਗਾਰ ਨੂੰ ਗੁਨੇਗਾਰ ਕਹਿਣਾ। ਅੱਜ ਜਿਹੜਾ ਲੱਖਾ ਬਾਬਾ ਇਹ ਕਹਿ ਰਿਹਾ, ਇਹ ਉਦੋਂ ਇਹ ਗੱਲ ਉਦੋਂ ਕਹਿਣੀ ਚਾਹੀਦੀ ਸੀ ਨਾ। ਫਿਰ ਬਾਬੇ ਲੱਖੇ ਬਾਬੇ ਹੁਣੀ ਕਹਿੰਦੇ ਵੀ ਸਾਡੇ ਹੱਥੋਂ ਗੱਲ ਨਿਕਲ ਗਈ ਹੈ, ਸਾਨੂੰ ਤੇ ਆਪ ਨਹੀਂ ਟਾਈਮ ਮਿਲਿਆ, ਤੁਹਾਡੇ ਵਿਰੋਧੀ ਲੋਕੀ ਖਲੋਤੇ ਸੀ, ਕਹਿੰਦੇ ਤੁਹਾਨੂੰ ਟਾਈਮ ਨਹੀਂ ਦੇਣਾ, ਇਸ ਤਰ੍ਹਾਂ ਦੀ ਗੱਲਾਂ, ਪਰ ਅਸੀਂ ਫਿਰ ਤੁਹਾਨੂੰ ਟਾਈਮ ਦਿੱਤਾ। ਪਰ ਉਹਦੇ ਵਿੱਚ ਦਿੱਕਤ ਇਹ ਹੋ ਗਈ ਹੈ ਕਿ ਜਿਹੜੇ ਕੰਮ ਵਾਸਤੇ ਇਕੱਠ ਕਰਨਾ ਸੀ ਉਹ ਤੇ ਕੰਮ ਹੋਇਆ ਨਹੀਂ ਉੱਥੇ। ਗੁਨੇਗਾਰ ਨੂੰ ਗੁਨੇਗਾਰ ਕਹਿ ਕੇ ਤੇ ਸੰਪਰਦਾ ਨੂੰ ਬਚਾਉਣ ਦੀ ਗੱਲ ਸੀ ਨਾ, ਉਹ ਤੇ ਹੋਈ ਨਹੀਂ। ਇਸ ਕਰਕੇ ਅਸੀਂ ਸਾਰੇ ਵਾਕਆਊਟ ਕੀਤੇ ਤੇ ਉੱਥੇ ਜਦੋਂ ਬਾਅਦ ਚ ਅਸੀਂ ਇੱਕ ਪਰੇ ਕੋਠੀ ਸੀ, ਕੋਈ ਝੁੱਗੀ ਬਣੀ, ਮੈਨੂੰ ਪਤਾ ਪਰਲੇ ਪਾਸੇ ਜਾ ਕੇ, ਮੈਂ ਕਦੀ ਗਿਆ ਨਹੀਂ ਉੱਥੇ। ਅਸੀਂ ਉੱਥੇ ਸਾਰੇ ਇਕੱਠੇ ਹੁੰਦੇ ਹਾਂ, ਉੱਥੋਂ ਮਤਾ ਹੁੰਦਾ ਵੀ ਕਿਤੇ ਬਾਹਰ ਚੱਲ ਕੇ ਬਹਿੰਦੇ ਹਾਂ। ਅਸੀਂ ਬਾਹਰ ਬੈਠਦੇ, ਰਾਜ ਢਾਬੇ ਦੇ ਬਿਲਕੁਲ ਸਾਹਮਣੇ ਉੱਥੇ ਮੀਟਿੰਗ ਹੁੰਦੀ ਵੀ ਇਹ ਗਲਤ ਕੰਮ ਹੋਇਆ, ਇਹ ਨਹੀਂ ਸੀ ਹੋਣਾ ਚਾਹੀਦਾ। ਉਹ ਮੀਟਿੰਗ ਬਾਈਕਾਟ ਦੀ ਹੈ। ਇਹ ਇੰਨੇ ਖੋਤੇ ਦੇ ਬੱਚੇ ਨੇ, ਡੰਗਰ ਨੇ, ਗਿੱਟਲ ਨੇ, ਅਕਲ ਕਿੰਨੇ ਦੇਣੀ ਇਹਨਾਂ ਨੂੰ? ਜਿਨ੍ਹਾਂ ਨੂੰ ਬਗੇਸ਼ਵਰ ਧਾਮ ਦੇ ਸਿੱਧੇ ਸਾਦੇ ਬਿਆਨ ਨਹੀਂ ਸਮਝ ਆਇਆ, ਉਹਨਾਂ ਹੋਰ ਕੀ ਸਮਝ ਆਉਣਾ। ਸੋ ਇਹ ਜਿੰਨੇ ਵੀ ਭਾਂਜਾ ਬ੍ਰਿਗੇਡ ਹੈ, ਇਹ ਅੱਜ ਨਹੀਂ ਬੜੇ ਚਿਰ ਦੇ ਐਕਟਿਵ ਨੇ ਸਾਰੇ, ਪਰ ਹਮੇਸ਼ਾ ਇਹ ਜੁੱਤੀ ਥੱਲੇ ਰੱਖੀ ਦੇ ਕਰਕੇ ਆਪਾਂ। ਤੇ ਮੈਂ ਵੇਟ ਕਰ ਰਿਹਾ ਸੀਗਾ ਵੀ ਇਹ ਕੁਛ ਨਾ, ਕਿਉਂਕਿ ਤੁਸੀਂ ਦੇਖੋ ਮੇਰੀ ਵੀਡੀਓ ਹਮੇਸ਼ਾ ਇੱਕ ਦੋ ਦਿਨ ਚ ਐਨਾਲਿਸਿਸ ਕਰਨ ਤੋਂ ਬਾਅਦ ਆਉਂਦੀ ਹੈ। ਮੈਂ ਰਾਈਟ ਅਵੇ ਰਿਐਕਟ ਨਹੀਂ ਕਰਦਾ ਕਿਸੇ ਚੀਜ਼ ਤੇ, ਕਿਉਂਕਿ ਇਹਨਾਂ ਨੂੰ ਸਿਰਫ ਵਿਊ ਚਾਹੀਦੇ ਨੇ, ਵਿੱਚ ਮੇਰੇ ਵਿਊ ਵੱਧਦੇ ਪਏ ਨੇ, ਬੜੇ ਖੁਸ਼ ਨੇ, ਫੇਸਬੁੱਕ ਪੈਸਾ ਦੇ ਰਹੀ ਹੈ, ਇਹਨਾਂ ਨੂੰ ਹੋਰ ਕੁਛ ਨਹੀਂ ਚਾਹੀਦਾ। ਚੰਦ ਪੈਸਿਆਂ ਪਿੱਛੇ ਇਹ ਹਰਾਮਖੋਰ, ਇਹ ਮੁਗਲਈ ਡਿਸ਼ਾਂ ਦੀਆਂ ਪੈਦਾਇਸ਼ਾਂ, ਇਹ ਪੰਥ ਨੂੰ ਵੇਚ ਦਿੰਦੀਆਂ ਨੇ। ਜੇ ਬਾਬੇ ਬਗੇਸ਼ਵਰ ਧਾਮ ਵਾਲਾ ਜਿਹੜਾ ਬਿਆਨ ਸੀ ਜੇ ਨਾ ਸਿੱਧਾ ਕੀਤਾ ਜਾਂਦਾ ਤੇ ਕਿੱਡਾ ਵੱਡਾ ਕਲੈਸ਼ ਹੋਣਾ ਸੀਗਾ। ਉਹਨੇ ਕਦੀ ਕਦੀ ਮੈਂ ਕਦੀ ਹਿੰਦੂਆਂ ਨੇ ਕਦੀ ਸਾਡੀਆਂ ਪੋਸਟਾਂ ਸ਼ੇਅਰ ਕੀਤੀਆਂ ਨੇ? ਦਿਖਾ ਦਿਓ। ਇਹ ਜਿਹੜੇ ਇੱਕ ਇੱਕ ਮਜ਼ਦੂਰ ਆਈਡੀ ਹੈ, ਇੱਕ ਬਲਜਿੰਦਰ ਸਿੰਘ, ਦੂਜੇ ਤੀਜੇ ਜਿੰਨੇ ਵੀ ਨੇ, ਹੁਣ ਇਹਨਾਂ ਤੇ ਕੋਸ਼ਿਸ਼ ਇਹ ਹੋਏਗੀ ਕਿ ਇਹਨਾਂ ਦੇ ਪਰਚੇ ਕਰਾਏ ਜਾਣ, ਕਿਉਂਕਿ ਜਿਹੜਾ ਉਹ ਕੰਮ ਹੋਇਆ ਬਗੇਸ਼ ਧਾਮ ਵਾਲਾ, ਸਭ ਤੋਂ ਵੱਧ ਜਿਹੜੀ ਸ਼ੇਅਰ ਵੱਜੀ ਹੈ ਇਹਦੀ ਬਲਜੀਤ ਸਿੰਘ ਮਜ਼ਦੂਰ ਦੀ ਆਈਡੀ ਤੋਂ ਵੱਜੀ ਹੈ। ਔਰ ਜੇ ਉਹਦੇ ਪਿੱਛੇ ਕਿਸੇ ਸਿੱਖ ਦਾ ਕਤਲ ਹੋ ਜਾਂਦਾ ਫਿਰ ਇਹ ਜ਼ਿੰਮੇਵਾਰੀ ਤੁਹਾਡੀ, ਸਮਝੇ? ਸੋ ਇਹ ਮੈਨੂੰ ਵੀ ਫੋਨ ਕਰਦਾ, ਤੁਸੀਂ ਆਓ, ਤੁਸੀਂ ਆਏ ਜ਼ਮੀਨ ਤੇ ਮੇਰੇ ਨਾਲ ਕੋਈ ਜਣਾ। ਜਿੰਨੇ ਫੇਸਬੁੱਕ ਤੇ ਨੇ ਕਤੀੜਾਂ ਬੈਠੀਆਂ ਨੇ, ਇਹ ਰਜਾਈ ਚੋਂ ਬਾਹਰ ਨਹੀਂ ਆਉਂਦੀਆਂ। ਮੈਂ ਛੇ ਮਿੰਟ ਲੱਗਾ ਇਸ ਲੜਾਈ 'ਚ, ਕੌਣ ਉਤਰਿਆ ਥੱਲੇ? ਸੰਤ ਸਮਾਜ ਨੇ ਕੀ ਕੀਤਾ? ਸੰਤ ਸਮਾਜ ਨੇ ਦਸਮ ਗ੍ਰੰਥ ਦਾ ਵਿਵਾਦ ਖਤਮ ਕੀਤਾ ਸੀ, ਸੰਤ ਸਮਾਜ ਚੋਂ ਹੀ ਹਿੱਸਾ ਸੰਤ ਸਮਾਜ ਦਾ।
ਠੀਕ ਹੈ, ਅਸੀਂ ਨਿਹੰਗ ਸਿੰਘਾਂ ਦਾ ਹਿੱਸਾ ਨਹੀਂ, ਟਕਸਾਲਾਂ ਦਾ ਅਸੀਂ ਸੰਪਰਦਾਈ ਲੋਕ ਹਾਂ। ਜੇ ਸੁਲਮਾਨ ਸੁਲਮਾਨ ਮਿਸਬਾਹੀ ਨੇ ਗੁਰੂ ਸਾਹਿਬ ਨੂੰ ਗੰਦਾ ਕਿਹਾ ਤੇ ਮਾਫੀ ਮੰਗਵਾਉਣ ਵਾਲਾ ਪਹਿਲਾ ਸਿੱਖ ਹਾਂ ਕੁੱਲ ਦੁਨੀਆ ਦੇ ਵਿੱਚ, ਸੰਤ ਸਮਾਜ ਚੋਂ, ਟਕਸਾਲਾਂ ਚੋਂ, ਸੰਪਰਦਾਵਾਂ ਚੋਂ, ਜਿਹਨੇ ਸੁਲਮਾਨ ਮਿਸਬਾਹੀ ਕੋਲੋਂ ਮਾਫੀ ਮੰਗਵਾਈ ਹੈ, ਪਾਕਿਸਤਾਨ ਦੀ ਮਰਦਮਸ਼ੁਮਾਰੀ ਕਰਵਾਈ ਹੈ। ਛਿਹੱਤਰ ਸਾਲ 'ਚ ਪਹਿਲੀ ਦਫਾ ਸਿੱਖਾਂ ਦੀ ਵੋਟਾਂ ਬਣੀਆਂ ਪਾਕਿਸਤਾਨ 'ਚ, ਸਿੱਖਾਂ ਨੂੰ ਛੇਵਾਂ ਨੰਬਰ ਮਿਲਿਆ ਛਿਹੱਤਰ ਸਾਲ 'ਚ ਪਹਿਲੀ ਦਫਾ, ਇੱਕ ਉਦਾਸੀ ਸੰਪਰਦਾਇ ਕਰਕੇ। ਆ ਜਿਹੜੀ ਕਤੀੜ ਬੋਲਦੀ ਤੁਸੀਂ ਕੀਤਾ ਹੁਣ ਤੱਕ ਆਂਦੇ ਨੇ ਇਕੱਲੇ ਨੇ ਆਪਣੇ ਦਮ ਤੇ ਹਨੇਰੀ ਲਿਆਂਦੀ ਨਾ ਈਸਾਈਆਂ ਦੀ, ਨਰੂਲੇ ਛੁੱਲੇ ਹੋਣਾਂ ਦੀ, ਜਿੰਨੇ ਪਖੰਡੀ ਪਾਸਟਰ ਨੇ। ਇਹ ਕਿਹਨੇ ਕੀਤਾ ਜੀ? ਸੰਪਰਦਾਈ ਨੇ। ਤੇ ਇਹ ਜਿਹੜੇ ਗਿੱਟਲ ਨੇ, ਇਹਨਾਂ ਕੀ ਕੀਤਾ? ਨਾ ਤੇ ਇਹਨਾਂ ਦਰਸ਼ਨ ਸਿੰਘ ਦੇ ਕੁਕਰਮ ਸਾਹਮਣੇ ਲਿਆ ਦਿੱਤੇ। ਜੇ ਕਾਲਾ ਅਫਗਾਨਾ ਹੈ, ਆਪਣੀ ਨੂੰਹ ਨਾਲ ਉਹਦੇ ਰੇਪ ਦੇ ਕੇਸ ਨੇ, ਠੀਕ ਹੈ। ਸ਼ਿਵ ਤੇਗ ਤੇ ਗੁਰੂ ਘਰ ਦੇ ਵਿੱਚ ਇੱਕ ਦੂਜੀ ਢਾਡਣ ਨਾਲ ਗਲਤ ਕੰਮਾਂ ਦੇ ਦੋਸ਼ ਨੇ। ਕੁਲਦੀਪ ਸਿੰਘ ਸ਼ੇਰੇ ਪੰਜਾਬ ਦੇ ਉੱਤੇ ਆਪਣੀ ਸਕੀ ਭਾਂਜੀ ਦੇ ਰੇਪ ਦੇ ਦੋਸ਼ ਨੇ। ਕਾਲੇ ਅਫਗਾਨੇ ਦੇ ਮੁੰਡੇ ਗੁਰਚਰਨ ਦੇ ਬਾਲਟੀਮੋਰ ਗੁਰਦੁ- ਗੁਰਦੁਆਰੇ ਦੇ ਵਿੱਚ ਕਿਸੇ ਬਾਜ਼ਾਰੂ ਔਰਤ ਗੋਰੀ ਨਾਲ ਪੈਂਹਠ ਸਾਲ ਦੀ ਉਮਰ 'ਚ ਕਾਰਜ ਬਣਾਉਂਦੇ ਹੋਏ ਸੰਬੰਧਾਂ ਦੇ ਦੋਸ਼ ਨੇ। ਕੀ ਫਿਰ ਮਿਸ਼ਨਰੀ ਸਾਰੀ ਸੰਪਰਦਾ ਖਤਮ ਕਰ ਦਈਏ ਪੰਨਾ ਦੀ, ਬੰਦ ਕਰ ਦਈਏ? ਆਪਣੀ ਵਾਰੀ ਨਹੀਂ ਬੋਲਦੇ। ਸੋ ਆਪਣੇ ਪਰਦੇ ਕੱਜਦੇ ਨੇ, ਦੂਜਿਆਂ ਰੌਲਾ ਪਾਉਂਦੇ ਨੇ। ਹੁਣ ਤੁਸੀਂ ਦੇਖੋ, ਜਿੰਨੀਆਂ ਮੇਰੀ ਪੋਸਟਾਂ ਕ੍ਰਿਸਚੀਅਨਟੀ ਤੇ ਨੇ ਜਾਂ ਦੂਜੇ ਤੀਜੇ ਨੇ, ਉਹ ਤੇ ਨਹੀਂ, ਉਹ ਤੇ ਨਹੀਂ, ਕੋਈ ਨਹੀਂ ਆਇਆ। ਤੇ ਨਾਨਕਸਰ ਖਲੋਤਾ ਤੇ ਸਾਰਿਆਂ ਦੀ ਐ ਸਿਆਪਾ ਪੈ ਗਿਆ ਜਿਵੇਂ ਮਾਂ ਨਹੀਂ ਮਰ ਗਈ ਹੁੰਦੀ ਵੀ ਹੈਂ ਇਹ ਕਿੱਥੇ ਪਹੁੰਚ ਗਿਆ। ਬੜੇ ਬੜੇ ਫੋਨ ਆਏ ਨੇ, ਪਰ ਜਿੱਥੇ ਖਲੋਤੇ ਡਟ ਕੇ ਖਲੋਤੇ ਆ। ਸੋ ਇਹ ਕਰਤੂਤ ਇਹਨਾਂ ਦੀ। ਬਾਕੀ ਜਿਹੜੀ ਬਾਬੇ ਮੱਖੇ ਲੱਖੇ ਨੂੰ ਹੁਣ ਜਿਹੜੀ ਹੁਣ ਮਾਫੀ ਮੰਗਣੀ ਪਈ ਹੈ, ਇਹ ਉਦੋਂ ਕੰਮ ਕਰ ਲੈਂਦਾ ਤੇ ਇਹਨੂੰ ਹੱਥ ਜੋੜ ਕੇ ਮਾਫੀ ਨਹੀਂ ਮੰਗਣੀ ਪੈਣੀ, ਇੰਨੀ ਇਹਨੂੰ ਨਮੋਸ਼ੀ ਨਹੀਂ ਸੀ ਝੱਲਣੀ ਪੈਣੀ। ਉਦੋਂ ਇਹੋ ਗੱਲ ਹੋਈ ਸੀ ਵੀ ਅੰਮ੍ਰਿਤਪਾਲ ਤੇ ਕੋਈ ਕੇਸ ਨਹੀਂ ਬਣਦਾ, ਗੁਨੇਗਾਰ ਨੂੰ ਗੁਨੇਗਾਰ ਕਹੋ। ਸਾਡੀ ਸਪੀਚ ਸੁਣੋ, ਦਸ ਨੌਂ ਮਿੰਟ ਦੀ ਹੈ। ਪਰ ਇਹ ਜਿਹੜੇ ਖੋਤੇ ਦੇ ਬੱਚੇ ਨੇ, ਇਹਨਾਂ ਨੂੰ ਘੱਟਾ ਸਮਝ ਆਉਣੀ ਹੈ। ਇਸ ਜਿਹੜੀ ਮੇਰੀ ਵੀਡੀਓ ਸਿਰਫ ਗੁਰਮੁਖਾਂ ਵਾਸਤੇ ਹੈ, ਜਿਹੜੇ ਸੂਝਵਾਨ ਨੇ। ਆਹ ਜਿਹੜੇ ਗਿੱਟਲ ਨੇ, ਇਹਨਾਂ ਨੂੰ ਆਪਣਾ ਕੋਈ ਤਅੱਲੁਕ ਨਹੀਂ, ਮਰੇ ਜਿੱਥੇ ਜਾ ਕੇ, ਕਿਉਂਕਿ ਇਹ ਸਾਡੇ ਸਾਹਮਣੇ ਨਹੀਂ ਆਉਂਦੇ, ਸਾਨੂੰ ਕੀ ਪਤਾ ਫੇਸਬੁੱਕ ਤੇ ਕੌਣ ਬੈਠਾ ਹੈ। ਤੇ ਜਿਹੜੇ ਸਾਡੇ ਸਾਹਮਣੇ ਆਉਂਦੇ, ਉਹਨਾਂ ਦਾ ਫੇਸਬੁੱਕ ਨਾਲ ਕੋਈ ਤਾਲੁਕ ਨਹੀਂ ਹੈ। ਸੋ ਇਹ ਸੋਸ਼ਲ ਮੀਡੀਆ ਹੈ, ਪਰਵਾਹ ਨਾ ਕਰਿਆ ਕਰੋ। ਬਾਕੀ ਜੋ ਅੱਜ ਬਾਬੇ ਲੱਖੇ ਨੇ ਕੀਤਾ, ਜੇ ਉਦੋਂ ਸਾਡੀ ਗੱਲ ਮੰਨ ਲੈਂਦਾ ਤੇ ਅੱਜ ਇਹ ਕੰਮ ਨਹੀਂ ਸੀ ਕਰਨਾ ਪੈਣਾ। ਇਕੱਲੇ ਨੂੰ ਮਾਫੀ ਨਹੀਂ ਮੰਗਣੀ ਪੈਣੀ, ਸਾਰੇ ਸੰਤ ਸਮਾਜ ਨੇ ਲਾਰ ਲਾ ਕੇ ਤੇ ਗੁਨੇਗਾਰ ਨੂੰ ਗੁਨੇਗਾਰ ਕਹਿਣਾ ਸੀਗਾ, ਨਾਲੇ ਪੰਥ ਨੇ ਸ਼ਾਬਾਸ਼ ਦੇਣੀ ਸੀਗੀ ਤੇ ਨਾਲੇ ਜੈ ਜੈਕਾਰ ਹੋਣੀ ਸੀਗੀ। ਸੋ ਸਾਡੀ ਨਹੀਂ ਮੰਨੀ, ਚਲੋ ਜੈ ਜੈਕਾਰ ਹੈ, ਚੜ੍ਹਦੀ ਕਲਾ ਚ ਰਹੋ।